ਉਧਰ ਅਮਰੀਕਾ ਤੋਂ ਇੱਕ ਹੈਰਾਨੀਜਨਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਚੋਣ ਸਰਵੇਖਣ ਅਨੁਸਾਰ ਕਮਲਾ ਹੈਰਿਸ ਜਿੱਤਦੀ ਨਜ਼ਰ ਆ ਰਹੀ ਹੈ, ਟੈਲੀਗ੍ਰਾਫ ਪੋਲ ਦਾ ਦਾਅਵਾ ਹੈ। ਨਿਊਯਾਰਕ, ਜੁਲਾਈ ਵਿੱਚ ਰਾਸ਼ਟਰਪਤੀ ਜੋ ਬਿਡੇਨ ਦੇ ਚੋਣ ਦਾਅਵੇ ਤੋਂ ਬਾਹਰ ਹੋਣ ਤੋਂ ਬਾਅਦ ਕਮਲਾ ਹੈਰਿਸ ਡੋਨਲਡ ਟਰੰਪ ਦੇ ਵਿਰੁੱਧ ਰਾਸ਼ਟਰਪਤੀ ਦੀ ਦੌੜ ਵਿੱਚ ਮਜ਼ਬੂਤ ਦਾਅਵੇਦਾਰ ਵਜੋਂ ਉੱਭਰਦੀ ਹੈ। ਉਦੋਂ ਦੇ ਤੋਂ ਹੀ ਉਸ ਦਾ ਨਾਮ ਨਵੰਬਰ ਦੀਆਂ ਚੋਣਾਂ ਤੱਕ ਦੀ ਲੜਾਈ ਵਿੱਚ ਉੱਚਾ ਰਿਹਾ। ਡੈਮੋਕ੍ਰੇਟਿਕ ਅਤੇ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਵਿਰੋਧੀ ਇੱਕ ਦੂਜੇ ਨਾਲ ਟਕਰਾਅ ਕਰ ਰਹੇ ਹਨ, ਜਿਸ ਵਿੱਚ ਕੁਝ ਪੋਲ ਇੱਕ ਦੇ ਹੱਕ ਵਿੱਚ ਹੈ ਅਤੇ ਕੁਝ ਹੋਰ ਫੈਸਲੇ ਲੈ ਰਹੇ ਹਨ। ਸਵਿੰਗ ਰਾਜਾਂ ਦੇ ਇੱਕ ਨਵੇਂ ਟੈਲੀਗ੍ਰਾਫ ਪੋਲ ਨੇ ਹਾਲ ਹੀ ਵਿੱਚ ਪਹਿਲੀ ਵਾਰ ਭਵਿੱਖਬਾਣੀ ਕੀਤੀ ਹੈ ਕਿ ਨਵੰਬਰ ਦੀ ਚੋਣ ਪ੍ਰਕਿਰਿਆ ਦੌਰਾਨ ਹੈਰਿਸ ਦੀ ਮੁਹਿੰਮ ਸਿਖਰ 'ਤੇ ਰਹੇਗੀ। ਆਊਟਲੈਟ ਅਤੇ ਰੈਡਫੀਲਡ ਅਤੇ ਵਿਲਟਨ ਰਣਨੀਤੀਆਂ ਦੁਆਰਾ ਕਰਵਾਏ ਗਏ ਇੱਕ ਸਰਵੇਖਣ ਨੇ ਇਹ ਨਿਰਧਾਰਤ ਕੀਤਾ ਹੈ ਕਿ ਹੈਰਿਸ ਨੇ ਪੈਨਸਿਲਵੇਨੀਆ, ਵਿਸਕਾਨਸਿਨ ਅਤੇ ਮਿਸ਼ੀਗਨ ਦੇ ਮੁੱਖ ਰਾਜਾਂ ਦਾ ਜਿੱਤਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਟਰੰਪ ਨੇ ਐਰੀਜ਼ੋਨਾ, ਜਾਰਜੀਆ ਅਤੇ ਉੱਤਰੀ ਕੈਰੋਲੀਨਾ ਦੇ ਸਬ ਬੈਲਟ ਸਵਿੰਗ ਰਾਜਾਂ ਤੇ ਹਾਵੀ ਹੋਣ ਦਾ ਅਨੁਮਾਨ ਦੱਸਿਆ ਜਾ ਰਿਹਾ ਹੈਗਾ। ਹੁਣ ਤੁਹਾਨੂੰ ਕੀ ਲੱਗਦਾ ਹੈ, ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਟੈਲੀਗ੍ਰਾਫ ਪੋਲ ਦੀ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਤੇ ਕਮਲਾ ਹੈਰਿਸ ਆਉਣ ਵਾਲੇ ਇਲੈਕਸ਼ਨ ਜਿੱਤ ਜਾਵੇਗੀ।